ਸਿੱਟਾ ਕੱਢਣਾ ਜ਼ਰੂਰੀ ਹੈ। 5 ਜੂਨ 12 ਵਜੇ ਤੋਂ ਲੈ ਕੇ ਲੜਾਈ ਦੇ ਖਤਮ ਹੋਣ ਤੱਕ ਕਿਹੜਾ ਕਿਹੜਾ ਭਾਣਾ ਵਰਤਿਆ, ਉਸ ਅਕਾਲ ਤਖਤ ਉੱਤੇ, ਗੁਰੂ ਕੇ ਸਰੋਵਰ ਉੱਤੇ, ਗੁਰੂ ਕੇ ਹਰਿਮੰਦਰ ਉੱਤੇ, ਦਰਸ਼ਨੀ ਡਿਉਢੀ ਉੱਤੇ, ਸਾਰਾ ਸੀਨ ਇੱਕੇ ਛੰਦ ਵਿੱਚ ਸਾਡੇ ਕਾਕੇ ਇਉਂ ਬਿਆਨ ਕਰ ਰਹੇ।
5 ਜੂਨ ਵਜੇ ਜਦ 12, ਚੜ੍ਹੇ ਫੌਜੀ ਜੋਰ ਹਜ਼ਾਰਾਂ, ਲੱਗੇ ਕੱਢਣ ਦਿਲਾਂ ਦੀਆਂ ਖਾਰਾਂ, ਗੋਲੀ ਦਾ ਮੀਂਹ ਵਰ੍ਹਾਉਣ ਲੱਗੇ, ਤੋਪਾਂ ਨਾਲ ਤਖਤ ਉਡਾਉਣ ਲੱਗੇ।
ਵੱਜਣ ਤੋਪ ਦੇ ਗੋਲੇ, ਲੱਗੇ ਬੁਰਜ ਹੋਣ ਢੱਠ ਖੋਲੇ, ਅੱਗ ਲੱਗੀਆਂ ਵੈਲ ਹੋਏ ਕੋਲੇ, ਖੇਡੀ ਹੋਲੀ ਯੋਧਿਆਂ ਝੰਡਿਆਂ ਨੇ, ਕੀਤੀ ਤੋਬਾ ਜੰਗਾਂ ਵਿੱਚ ਹੰਡਿਆਂ ਨੇ।
ਲੋਕ ਜਾਤਰੂ ਆਏ, ਫੌਜਾਂ ਨੇ ਧਰਤ ਵਿਛਾਏ, ਗੋਲੀ ਅੱਗੇ ਪੇਸ਼ ਨਾ ਜਾਏ, ਦੋ ਪਾਸੋਂ ਗੋਲੀ ਵਰ੍ਹਦੀ ਸੀ, ਅੜ ਜਾਨ ਦਿਆਂ ਚੋਂ ਕਰਦੀ ਸੀ।
ਕਹਿੰਦਾ ਸੰਤ ਲੁਕਣ ਨਹੀਂ ਦੇਣਾ, ਸੰਤ ਲੁਕਣ ਨਹੀਂ ਦੇਣਾ, ਪਿੱਛੋਂ ਅਸਲਾ ਮੁੱਕਣ ਨਹੀਂ ਦੇਣਾ, ਸਿਰ ਕਿਸੇ ਨੂੰ ਚੁੱਕਣ ਨਹੀਂ ਦੇਣਾ, ਜਿਸ ਥਾਂ ਤੇ ਲੁਕੇਗਾ ਢਾਹ ਦਿਆਂਗੇ, ਲੋਥਾਂ ਦੇ ਲੋਥ ਚੜ੍ਹਾ ਦਿਆਂਗੇ।
ਵਖਤ ਦਿੱਲੀ ਨੂੰ ਪਾਇਆ, ਵਖਤ ਦਿੱਲੀ ਨੂੰ ਪਾਇਆ, ਤੇ ਬਾਗੀ ਕਦਮ ਉਠਾਇਆ, ਜਾਊ ਤੋਪਾਂ ਨਾਲ ਉਡਾਇਆ, ਭਾਵੇਂ ਕਿੰਨੀ ਫੌਜ ਨੂੰ ਮਰਨਾ ਪਏ, ਨੁਕਸਾਨ ਕਿੰਨਾ ਵੀ ਕਰਨਾ ਪਏ।
ਹੈਲੀਕਾਪਟਰ ਫੇਰ ਚੱਲਦਾ, ਪਲ ਪਲ ਦੀ ਡਾਇਰੀ ਘੱਲਦਾ, ਹੁੰਦੀ ਜੰਗ ਨੂੰ ਵੇਖ ਰਿਹਾ ਕੱਲ੍ਹ ਦਾ, ਗੋਲੇ ਪੈਣ ਸਿੰਘਾਂ ਦੇ ਹੋਡਿਆਂ ਦੇ, ਸੀ ਲੜਦੇ ਬੈਂਕਰਾਂ ਵੱਡਿਆਂ ਦੇ।
ਤੇ ਅਕਾਲ ਦਾ ਸਜਦਾ, ਸਿੱਧਾ ਗੋਲਾ ਉਸ ਵਿੱਚ ਵੱਜਦਾ, ਤੋਪਾਂ ਚੱਲਣ ਬੱਦਲ ਜਿਉਂ ਗੱਜਦਾ, ਪੈ ਗਏ ਪਾੜ ਦਰਸ਼ਨੀ ਡਿਉਢੀ ਨੂੰ, ਹੈ ਡੋਬ ਧਰਮ ਦੀ ਬੇੜੀ ਨੂੰ।
ਕਿਸੇ ਢਿੱਲ ਫੌਜ ਨਾ ਮਾਸਾ, ਇੱਕ ਢਾਹ ਤਾ ਲੰਗਰ ਦਾ ਪਾਸਾ, ਜਿੱਥੇ ਸੀ ਸੰਤਾਂ ਦਾ ਵਾਸਾ, ਉਸ ਜਗ੍ਹਾ ਤੇ ਗੋਲੇ ਪੈਂਦੇ, ਸਿੰਘ ਵਾਰ ਫੌਜ ਦੇ ਸਹਿੰਦੇ।
ਤੇ ਅਕਾਲ ਦਾ ਢਹਿ ਗਿਆ, ਸਿਰ ਲੈ ਸੀ ਬੈਰ ਦਾ ਲੈ ਗਿਆ, ਮੁਰਦੇ ਨਾਲ ਮੁਰਦਾ ਖਹਿ ਗਿਆ, ਅੱਗੋਂ ਸਿੰਘ ਵੀ ਬਥੇਰਾ ਲੜਦੇ, ਅੰਗ ਨਾਲੋਂ ਜਿਸਮ ਜਿਉਂ ਝੜਦੇ।
ਦਿਲ ਵਿੱਚੋਂ ਪ੍ਰੇਮ ਸੀ ਮੁੱਕ ਗਿਆ, ਕਿਤੇ ਧਰਮ ਰਾਜ ਵੀ ਲੁਕ ਗਿਆ, ਆ ਮੌਕਾ ਦੁੱਖਾਂ ਦਾ ਢੁੱਕ ਗਿਆ, ਲਹੂ ਚਰਬੀ ਦਾ ਹੋ ਗਿਆ ਗਾੜ੍ਹਾ ਸੀ, ਅਰੇ ਕੰਮ ਨਾ ਮੁੱਕਿਆ ਸਾਰਾ ਸੀ।
ਗਦਰ ਗੁਰੂ ਘਰ ਮਚਿਆ, ਗਦਰ ਗੁਰੂ ਘਰ ਮਚਿਆ, ਜੋ ਮਿਲ ਗਿਆ ਉਹ ਨਾ ਬਚਿਆ, ਕੀਤਾ
ਫੌਜ ਜੰਮਣ ਨੂੰ ਜਚਿਆ, ਦਿਲ ਕਾਲਾ ਪੈ ਸਭ ਦਾ ਸੀ, ਜੋਗੀ ਸਿੰਘਾਂ ਸੰਤਾਂ ਲੱਭਦਾ ਸੀ।